ਬਿਮਾਰ ਹੈ, ਉਹਦਾ ਵੀ ਇਲਾਜ ਹੋ ਜਾਂਦਾ ਹੈ। ਇਹ ਨਹੀਂ ਹੁੰਦਾ ਵੀ ਜੇਲ੍ਹ 'ਚ ਨਾ ਹੋਵੇ, ਉਹਦਾ ਵੀ ਇਲਾਜ ਹੋ ਜਾਂਦਾ। ਐਡਾ ਜ਼ੁਲਮ ਥੋੜਾ ਕਿ ਸਾਰੇ ਜਹਾਨ ਦੀਆਂ ਪੁਲਿਸ ਦੇਖ ਲਓ, ਐਂ ਲਿਆ ਕੇ ਖੜਾ ਕਰ ਦਿੰਦੇ ਨੇ ਜਿਵੇਂ ਪਤਾ ਨਹੀਂ ਕਿੱਦਾਂ ਕੋਈ ਕ੍ਰਿਮੀਨਲ ਹੋ ਗਿਆ। ਇਹ ਇਹੀ ਪੁਲਿਸ ਇੱਕ ਮਹੀਨਾ ਪਹਿਲਾਂ ਕੋਈ ਬੇਟੀ ਕਿੱਥੇ ਹੈ, ਉਹਦੀ ਘਰ ਵਾਲੀ ਆ ਪਈ ਹੈ, ਉਹਨੂੰ ਦਿਖਾਓ ਉਹਦੀ ਮਾਂ ਮਾਂ ਕਿੱਥੇ ਹੈ, ਉਹਦੀ ਮਾਂ ਉੱਥੇ ਰੋਟੀ ਦੇਣ ਵਾਲਾ ਬੰਦਾ ਨਹੀਂ ਅੰਦਰ ਜਾਣ ਦਿੰਦੇ ਇਹਨੂੰ ਵਿਚਾਰੀ ਨੂੰ।
ਭਰਾ ਮੇਰੇ ਆਜੋ, ਮਰੀਜ਼ ਹੈਗੇ ਸਾਰੇ ਇੱਥੇ, ਕਾਹਨੂੰ ਐ ਕਰਦੇ ਆਪਾਂ? ਆਇਓ ਵੀਰ, ਉਹ ਆਇਓ ਥੱਲੇ, ਅਸੀਂ ਚਾਹ ਪਾਣੀ ਪੀਂਦੇ ਹਾਂ।
ਇੱਕ ਮਿੰਟ ਜਥੇਦਾਰ ਜੀ, ਸੁਣੋ ਗੱਲ, ਉਹ ਮੇਰੀ ਬੇਨਤੀ ਸੁਣੋ, ਇੱਕ ਵਾਰ ਰੌਲਾ ਘਟਾਓ, ਰਸ਼ ਘਟਾਓ, ਰਸ਼ ਘਟਾਓ,
ਰਸ਼ ਘਟਾਓ। ਬਾਕੀ ਪੇਸ਼ੈਂਟ ਵੀ ਹੈ, ਤੁਸੀਂ ਆਪਦੇ ਮਰੀਜ਼ ਲਈ ਬਾਕੀ
ਦੋ ਬੰਦੇ ਦਾ ਯਾਰ ਪਹਿਲਾਂ, ਹੁਣ ਪੰਜਾਹ ਬੰਦੇ ਥੋੜੀ, ਦੋ ਬੰਦੇ ਅਸੀਂ ਮੈਡਮ ਨੂੰ ਮਨਾ ਹੀ ਨਹੀਂ ਕੀਤਾ, ਕੋਈ ਬੰਦਾ ਨਹੀਂ ਮਨਾ ਕੀਤਾ। ਰੋਜ਼ ਮਿਲ ਕੇ ਜਾਂਦੇ ਨੇ
ਦੋ ਜਣੇ ਜਾਣਗੇ, ਬਾਕੀ ਹਸਪੀਟਲ ਦੇ ਬਾਹਰ ਨਿਕਲੋ ਯਾਰ।
ਰੋਜ਼ ਮਿਲ ਕੇ
ਬਾਕੀ ਨੂੰ ਬਾਹਰ ਭੇਜ ਦਿਓ। ਬਾਕੀ ਨੂੰ
ਕਰਦੇ
ਮੈਂ ਆਪਦੀ ਜ਼ਿੰਮੇਵਾਰੀ ਤੇ ਬਾਕੀ ਨੂੰ ਨੀਚੇ, ਬਾਕੀ ਨੂੰ ਭੇਜ ਦਿਓ।
ਉਹ ਚਲੋ, ਕੀ ਰੌਲਾ?
ਦੋ ਮੈਂਬਰਾਂ ਨੂੰ ਚਾਹੇ ਅੰਦਰ ਜਾਣ ਤਾਂ ਕਿ ਅਸੀਂ ਜਾ ਕੇ
ਖਤਰਾ ਹੈ ਜੀ, ਬੀਬੀ ਆਊਗੀ, ਬੀਬੀ ਦੇ ਬਿਆਨ ਲਿਓ। ਠੋਕ ਕੇ ਕਿਹਾ ਨੂੰ ਪੰਜਾਬ ਪੁਲਿਸ ਤੋਂ ਖਤਰਾ ਹੈ, ਸਰਕਾਰ ਤੋਂ ਖਤਰਾ ਹੈ। ਫੋਨ ਤੇ ਗੱਲ ਹੁੰਦੀ ਰਹੀ ਹੈ, ਬਹੁਤ ਧੱਕਾ ਕਰ ਰਹੀ ਹੈ, ਕੋਈ ਚੱਜ ਨਾਲ ਇਲਾਜ ਨਹੀਂ ਹੋ ਰਿਹਾ। ਮੀਡੀਆ ਥੱਲੇ ਸ਼ਾਂਤੀ ਨਾਲ ਦੋ ਜਣੇ ਤੇ ਬਿੱਲ ਹੀ ਨਹੀਂ ਦੇ ਰਹੇ।
ਜਿੰਦਾਬਾਦ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੀਬੀਆਂ ਤੇ ਧੱਕਾ ਬੰਦ ਕਰੋ,
ਬੰਦ ਕਰੋ, ਬੰਦ।
ਦੇਖੋ, ਮੈਂ ਸਾਨੂੰ ਵੀ ਨਹੀਂ।
ਇੱਕ ਹੋਰ ਬੇਨਤੀ ਹੈ, ਇੱਕ ਉਹਦਾ ਇੱਕ ਹੋਰ ਬੇਨਤੀ ਹੈ ਜੀ, ਬੰਦਾ ਕੋਈ ਵੀ ਮਿਲ ਜਾਂਦਾ, ਹਿਊਮਨ ਬੀਇੰਗ ਕਿਸੇ ਵੀ ਪਾਰਟੀ ਦਾ ਹੋਵੇ, ਰਿਸ਼ਤੇਦਾਰੀਆਂ ਨੇ, ਤਾਂ ਇਹ ਥੋੜੀ ਵੀ ਮਿਲਣ ਨਹੀਂ ਦੇਣਾ। ਇਹ ਅਕਾਲੀ ਦਲ ਆ ਗਏ ਤਾਂ ਨਹੀਂ ਮਿਲਣਾ।
ਫੋਟੋ ਲੈ ਲਓ, ਅੱਗੇ ਆਓ
ਤੁਸੀਂ, ਸਾਈਡ ਅੱਗੇ ਆਓ। ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਥੋੜਾ ਮਿੰਟਾ ਜੀ, ਇਧਰ ਆਓ ਮਾੜਾ ਜਿਹਾ।
ਹਸਪੀਟਲ ਰਹਿਣ ਦਿੰਦੇ ਹੋ ਫਿਰ ਤਾਂ ਆਪਾਂ ਕਹੀਏ।
ਪੰਜਾਬ ਸਰਕਾਰ।
ਇੱਕ ਮਿੰਟ, ਹਸਪੀਟਲ ਆਇਆ ਨਾ ਭਾਜੀ। ਗੱਲ ਇਹ ਹੈ, ਗੱਲ ਇਹ ਹੈ, ਸਾਡੇ ਦੋ ਚਾਰ ਬੰਦੇ ਜਾਣਗੇ, ਰਸ਼ ਵਾਲੀ ਕੋਈ ਗੱਲ ਨਹੀਂ
ਤੁਸੀਂ ਉਹਨਾਂ ਨਾਲ ਉਲਝੋ, ਮੈਂ ਇਹ ਗੱਲ
ਭਾਜੀ, ਦੋ ਚਾਰ ਬੰਦੇ ਜਾਣਗੇ, ਰਸ਼ ਵਾਲੀ ਕੋਈ ਗੱਲ ਨਹੀਂ। ਸਾਨੂੰ ਵੀ ਪਤਾ ਜੀ ਅਹ ਕਿੰਨੇ ਕਿੰਨੇ ਦਿਨ ਕਿੰਨੇ ਦਿਨ ਹੋ ਗਏ ਜੀ?
ਕੋਈ ਗੱਲ ਨਹੀਂ ਭਾਜੀ, ਮੁਲਾਜ਼ਮ ਇੱਕ ਮਿੰਟ ਤੁਸੀਂ ਸਾਈਡ ਤੇ ਤਾਂ ਹੋ ਨਾ, ਆਹ ਨਹੀਂ ਨਾ ਫਿਰ ਗੱਲ ਐਵੇਂ ਭਾਜੀ, ਗੱਲ ਪਤਾ ਕੀ, ਮਰੀਜ਼ ਨੂੰ ਅਸੀਂ ਆਪਣੇ
ਉਹ ਮਾਰਦੀ ਹੈ ਜੀ ਬੀਬੀ, ਬੀਬੀ ਮਾਰਦੀ ਹੈ।
ਨਹੀਂ, ਜਦੋਂ ਇੱਥੇ ਛਾਉਣੀ ਬਣਾਈ ਗਈ ਉਦੋਂ ਨਹੀਂ ਮਰੀਜ਼ਾਂ ਨੂੰ ਪ੍ਰੋਬਲਮ ਆਉਂਦੀ।
ਚਲੋ ਜੀ, ਇਹ ਤਾਂ
ਮਾਰਦੀ ਹੈ ਬੀਬੀ ਤੁਸੀਂ।
ਸਰ, ਇੱਥੇ ਆਹ ਅਕਾਲੀ ਦਲ ਦੇ ਵਰਕਰ ਆ ਗਏ ਬਹੁਤ ਜ਼ਿਆਦਾ ਨਾ, ਕਹਿੰਦੇ ਅਸੀਂ ਹਸਪੀਟਲ ਦੇ ਅੰਦਰ ਆ ਗਏ, ਕਹਿੰਦੇ ਮਿਲਣਾ ਬੀਬਾ ਜੀ।
ਇੱਥੇ ਆ ਜਾਓ ਬੇਟਾ ਭਾਜੀ, ਇੱਥੇ ਆ ਜਾਓ, ਆ ਜਾਓ ਭਰਾ ਕੋਲ ਆ ਜਾਓ।
ਥੋੜਾ ਇੱਧਰ ਹੋਏ ਮਾੜਾ। ਬਾਅਦ ਜੀ ਬਾਅਦ ਖੜ ਜਾਓ। ਓਕੇ ਜੀ।
ਬਿਲਕੁਲ ਵਿਧਾਇਕ ਚੁਣੇ ਹੋਏ ਨੇ ਹਰਮੀਤ ਸਿੰਘ ਪਠਾਣਮਾਜਰਾ, ਮੌਜੂਦਾ ਸਰਕਾਰ ਦੇ ਉਹ ਹਿੱਸਾ ਨੇ। ਜੇ ਉਹਨਾਂ ਦੀ ਕੋਈ ਕੁਤਾਹੀ ਸੀ ਉਹਨਾਂ ਦੀ ਕਾਰਜਕਾਰੀ ਜਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ, ਚਾਰ ਸਾਲ ਸਰਕਾਰ ਸੁੱਤੀ ਪਈ ਸੀ। ਉਹਨਾਂ ਨੇ ਇੱਕ ਆਵਾਜ਼ ਕੀ ਚੱਕਤੀ ਪੰਜਾਬ ਦੇ ਹੱਕ ਦੇ ਵਿੱਚ? ਫਲੱਡ ਦੇ ਵਿੱਚ ਦਿੱਲੀ ਵਾਲਿਆਂ ਤੋਂ ਜਰਿਆ ਨਹੀਂ ਗਿਆ। ਆਪਣੇ ਵਿਧਾਇਕ ਨੂੰ ਉਹ ਧਮਕਾਉਣ ਤੇ ਉਹਦੇ ਤੇ ਤਸ਼ੱਦਦ ਕਰਨ ਤੇ ਸਿਆਸੀ ਬਦਲਾਖੋਰੀ ਤੇ ਆ ਗਏ। ਦਿੱਲੀ ਵਾਲੇ ਇੱਥੇ ਸਰਕਾਰ ਨੱਪੀ ਬੈਠੇ ਨੇ। ਭਗਵੰਤ ਮਾਨ ਸਾਹਿਬ ਮੈਨੂੰ ਐ ਲੱਗਦਾ ਮਹੀਨੇ 'ਚ ਦਸ ਦਿਨ ਆਈ ਸੀ ਯੂ 'ਚ ਰਹਿੰਦੇ ਨੇ। ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਨੇ ਕੋਈ ਕੁਤਾਹੀ ਕੀਤੀ ਹੈ, ਕੋਈ ਜ਼ਿੰਮੇਵਾਰ ਅਹੁਦੇ ਤੇ ਹੈ, ਤੁਸੀਂ ਉਹਦੇ ਤੇ ਜਿਹੋ ਜਿਹੀ ਮਰਜ਼ੀ ਕਾਰਵਾਈ ਕਰੋ, ਪਰ ਇਹ ਵੀ ਇੱਕ ਇਹਦੇ 'ਚ ਸਿਆਸੀ ਬਦਲਾਖੋਰੀ ਨਜ਼ਰ ਆਉਂਦੀ ਹੈ। ਚਾਰ ਸਾਲ ਤਾਂ ਇਹਨਾਂ ਨੂੰ ਉਹ ਵਿਧਾਇਕ ਦੇ ਵਿੱਚ ਕੋਈ ਕਮੀ ਨਹੀਂ ਨਜ਼ਰ ਆਈ, ਇੱਕ ਆਵਾਜ਼ ਉਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਉਠਾਤੀ। ਇਹਨਾਂ ਨੂੰ ਪੰਜਾਬ ਇੰਨਾ ਮਾੜਾ ਲੱਗਦਾ ਜਾਂ ਪੰਜਾਬੀਆਂ ਦੇ ਮੁੱਦੇ ਉਠਾਉਣ ਵਾਲਾ ਇੰਨਾ ਮਾੜਾ ਲੱਗਦਾ ਦਿੱਲੀ ਵਾਲਿਆਂ ਨੂੰ ਕਿ ਆਪਣੀ ਵਿਧਾਇਕ ਦੇ ਪਿੱਛੇ ਪੈ ਗਈ ਹੈ ਸਰਕਾਰ? ਤੇ ਇੱਥੇ ਆਮ ਲੋਕ ਕੀ ਆਸ ਰੱਖਣਗੇ ਸਰਕਾਰ ਤੋਂ? ਅਸੀਂ ਉਹਨਾਂ ਨੂੰ ਕਹਿੰਦੇ ਕਿ ਉਹਨਾਂ ਦੇ ਪਤਨੀ ਬਿਮਾਰ ਨੇ, ਜਿੱਥੇ ਉਹਨਾਂ ਦਾ ਪਹਿਲਾਂ ਇਲਾਜ ਚੱਲ ਰਿਹਾ ਸੀ ਉਹਨਾਂ ਨੂੰ ਇਲਾਜ ਕਰਾਉਣ ਦਿੱਤਾ ਜਾਵੇ। ਜੇ ਕੋਈ ਅਣਹੋਣੀ ਹੋਊਗੀ, ਸਰਕਾਰ ਸਿੱਧੇ ਤੌਰ ਤੇ ਤੇ ਦਿੱਲੀ ਵਾਲਾ ਕੇਜਰੀਵਾਲ ਗੈਂਗ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗਾ। ਕੋਈ ਉਹਨਾਂ ਨੂੰ ਮਿਲਣ ਜਾਂਦਾ ਅਮਰ ਹਸਪੀਟਲ ਦੇ ਵਿੱਚ, ਬਾਹਰ ਪੁਲਿਸ ਦੀ ਛਾਉਣੀ ਬਿਠਾਈ ਹੋਈ ਹੈ। ਡਾਕਟਰ ਕਹਿ ਰਹੇ ਤੁਸੀਂ ਮਿਲ ਸਕਦੇ ਹੋ, ਪੁਲਿਸ ਕਹਿੰਦੀ ਹੈ ਕਿ ਤੁਸੀਂ ਮਿਲ ਨਹੀਂ ਸਕਦੇ। ਉਹਨਾਂ ਦਾ ਬੱਚਾ ਹੈ, ਉਹਨਾਂ ਦਾ ਬੇਟਾ ਹੈ, ਉਹਨਾਂ ਦੀ ਬੇਟੀ ਹੈ ਬਾਈ ਸਾਲ ਦੀ, ਉਹ ਕਿਹੜੇ ਜ਼ਿੰਮੇਵਾਰ ਅਹੁਦੇ ਤੇ ਜਾਂ ਸਰਕਾਰੀ ਅਹੁਦੇ ਤੇ ਉਹਨਾਂ ਦੇ ਪਿੱਛੇ ਪੁਲਿਸ ਲਾਈ ਹੋਈ ਹੈ? ਇਹ ਬਿਲਕੁਲ ਗਲਤ ਗੱਲ ਹੈ, ਚਾਹੇ ਸਾਡੀ ਵਿਰੋਧੀ ਪਾਰਟੀ ਦੇ ਨੇ ਉਹ, ਪਰ ਜੋ ਮਨੁੱਖੀ ਅਧਿਕਾਰ ਨੇ ਅਸੀਂ ਉਹਨਾਂ ਦੇ ਵਿੱਚ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਤੁਸੀਂ ਉਹਨਾਂ ਤੇ ਕਿਸੇ ਤਰੀਕੇ ਦੀ ਕਾਰਵਾਈ ਬਣਦੀ ਹੈ ਕਰੋ, ਸਰਕਾਰ ਹੈ ਤੁਹਾਡੀ, ਤੁਹਾਡੇ ਐਮ ਐਲ ਏ ਨੇ, ਪਰ ਉਹਨਾਂ ਦੇ ਪਰਿਵਾਰ ਨੂੰ ਜੇ ਕਿਸੇ ਨੇ ਨਜਾਇਜ਼ ਤੰਗ ਕੀਤਾ, ਇਹ ਸਿਰਫ ਅੱਜ ਅਸੀਂ ਇੱਥੇ ਮੰਗ ਪੱਤਰ ਦੇਣ ਆਏ ਸੀ। ਅਸੀਂ ਡਟ ਕੇ ਪਰਿਵਾਰ ਨਾਲ ਖੜਾਂਗੇ, ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਹਾਂ। ਜੇ ਕਿਸੇ ਪੰਜਾਬੀ ਤੇ ਦਿੱਲੀ ਵਾਲੇ ਸੋਚਣਗੇ ਕਿ ਅਸੀਂ ਕਿਸੇ ਵੀ ਤਰੀਕੇ ਦਬਾਅ ਪਾ ਸਕਦੇ ਹਾਂ, ਪੰਜਾਬ ਦੀ ਆਵਾਜ਼ ਬੰਦ ਕਰ ਸਕਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਅੱਜ ਜ਼ਿਲ੍ਹਾ ਜਥੇਬੰਦੀ ਆਈ ਹੈ, ਜਿਸ ਤਰੀਕੇ ਦੀ ਵੀ ਲੋੜ ਪਈ ਅਸੀਂ ਕਾਲ ਦੇ ਕੇ ਸਰਕਾਰ ਨੂੰ ਨੱਥ ਪਾਵਾਂਗੇ, ਇਹੋ ਜਿਹੀ ਹਰਕਤਾਂ ਕਰਨ ਤੋਂ ਰੋਕਾਂਗੇ।